ਜਲੰਧਰ ਪਠਾਨਕੋਟ national highway ਤੇ tanda ਕੁਰਾਲਾ ਨਜ਼ਦੀਕ ਇੱਕ ਨਿੱਜੀ ਕੰਪਨੀ ਦੀ ਬੱਸ ਦੀ ਲਪੇਟ ਵਿੱਚ ਆਉਣ ਕਾਰਨ ਇੱਕ motorcycle ਸਵਾਰ ਵਿਅਕਤੀ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਕੁਲਵੰਤ ਸਿੰਘ ਪੁੱਤਰ ਹਰਜੀਤ ਸਿੰਘ ਵਾਸੀ ਪਿੰਡ ਸੋਹੀਆ ਵਜੋਂ ਹੋਈ ਹੈ। ਇਹ ਹਾਦਸਾ ਦੁਪਹਿਰ ਸਾਢੇ ਤਿੰਨ ਵਜੇ ਦੇ ਕਰੀਬ ਉਸ ਸਮੇਂ ਵਾਪਰਿਆ, ਜਦੋਂ motorcycle ਸਵਾਰ ਨੂੰ ਜਲੰਧਰ ਤੋਂ ਪਠਾਨਕੋਟ ਜਾ ਰਹੀ ਇੱਕ ਬੱਸ ਨੇ ਟੱਕਰ ਮਾਰ ਦਿੱਤੀ। ਜ਼ਖਮੀ ਹਾਲਤ ਵਿੱਚ motorcycle ਸਵਾਰ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਸਰਕਾਰੀ ਹਸਪਤਾਲ tanda ਪਹੁੰਚਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ।
ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀਗੀ ਕਿ ਨਜ਼ਦੀਕ ਕੁਰਾਲਾ ਐਕਸੀਡੈਂਟ ਹੋਇਆ। ਅਸੀਂ ਜਾ ਕੇ ਮੌਕੇ ਤੇ ਦੇਖਿਆ ਕਿ G S K bus, private bus ਦੇ ਨਾਲ ਇੱਕ motorcycle ਦਾ ਐਕਸੀਡੈਂਟ ਹੋ ਗਿਆ, ਜੋ ਕਿ ਕੁਲਵੰਤ ਸਿੰਘ ਸਨ of Harjeet Singh ਵਾਸੀ ਪਿੰਡ ਸੋਹੀਆਂ ਜ਼ਿਆਦਾ ਜ਼ਖਮੀ ਹੋ ਗਿਆ। ਜ਼ਖਮੀ ਹਾਲਤ ਵਿੱਚ ਉਸ ਨੂੰ ਸਰਕਾਰੀ ਹਸਪਤਾਲ tanda ਵਿਖੇ ਦਾਖਲ ਕਰਾਇਆ ਗਿਆ, ਜੋ ਕਿ ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ ਉਹ ਡੈਥ ਹੋ ਗਈ। ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ।
ਸਰ, ਬੱਸ ਕਿੱਧਰੋਂ ਕਿੱਧਰ ਜਾ ਰਹੀ ਸੀਗੀ?
ਬੱਸ ਜੀ ਆਪਣੇ ਦਸੂਹੇ ਤੋਂ ਜਲੰਧਰ ਨੂੰ ਜਾ ਰਹੀ ਸੀ, ਜੋ ਕਿ ਨਜ਼ਦੀਕ tanda ਜਾਜਾ ਚੌਂਕ ਦੇ ਵਿੱਚ ਫੜ ਲਈ ਗਈ ਆ, ਜੋ ਕਿ ਥਾਣੇ ਡਿਊਟੀ ਅਫਸਰ ਦੇ ਹਵਾਲੇ ਕਰ ਦਿੱਤੀ ਗਈ।
ਸਰ, ਦੇਖਿਆ ਜਾਵੇ ਕਿ ਇਹ ਜਿਹੜਾ ਡੈਥ ਹੋਈ ਹੈ, ਇਹ motorcycle ਤੇ ਸੀਗੇ?
ਜਿਨ੍ਹਾਂ ਦੀ ਡੈਥ ਹੋਈ ਆ ਸਰਦਾਰ ਕੁਲਵੰਤ ਸਿੰਘ ਹੋਣੀ, ਇਹ ਜੋ ਕਿ ਪਿੰਡ ਸੋਹੀਆਂ ਤੋਂ ਟਾਂਡੇ ਨੂੰ ਕੋਈ ਨਿੱਜੀ ਸਮਾਨ ਲੈਣ ਵਾਸਤੇ, ਜ਼ਿਮੀਂਦਾਰ ਬੰਦੇ ਸੀਗੇ, ਇਹ ਸੜਕ ਤੇ ਚੜ੍ਹੇ ਆ ਤੇ ਜਾਣੀ ਕਿ ਦੂਸਰੀ ਸਾਈਡ ਤੋਂ ਬੱਸ ਆ ਰਹੀ ਸੀਗੀ, ਉਹਨਾਂ ਦਾ ਆਪਸ ਵਿੱਚ ਐਕਸੀਡੈਂਟ ਹੋ ਗਿਆ ਤੇ ਜ਼ਿਆਦਾ ਜ਼ਖਮੀ ਹੋ ਗਏ। ਕੁਲਵੰਤ ਸਿੰਘ ਨੂੰ ਅਸੀਂ ਇੱਥੇ ਦਾਖਲ ਕਰਾਇਆ tanda ਹਸਪਤਾਲ।